ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਤੇ ਮੈਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਦੇਖੀ ਹੈ ਕਿ ਕਾਫੀ ਦਿਨਾਂ ਤੋਂ ਮੈਂ ਪੰਜਾਬ ਤੋਂ ਬਾਹਰ ਹਾਂ, ਜਿਹੜਾ ਆਪਣੇ ਵਪਾਰਕ ਕਾਰੋਬਾਰ ਕਰਕੇ, ਤੇ ਮੈਂ ਦੇਖ ਰਿਹਾ ਕਿ ਕਿ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੋ ਜਿਹੜੀਆਂ ਭੈਣਾਂ ਨੇ, ਇੱਕ ਨੇ ਧਰਨਾ ਦਿੱਤਾ ਹੋਇਆ ਆਪਣੇ ਸਾਥੀਆਂ ਸਮੇਤ ਤੇ ਦੂਸਰੀ ਦੂਸਰੀ ਭੈਣ ਇੱਕ ਹੋਰ ਆ ਜਿਹੜਾ ਉਹਨਾਂ ਨੂੰ ਕੋਈ ਕਮੈਂਟ ਕਰ ਰਹੀ ਹੈ ਕਿ ਧਰਨਾ ਤੁਸੀਂ ਆਪਣੇ ਬਾਹਰ ਜਾ ਕੇ ਲਗਾਓ, ਇੱਥੇ ਨਾ ਲਗਾਉਣਾ। ਬੇਹੱਦ ਹੀ ਨਿੰਦਣਯੋਗ ਹੈ, ਉਹ ਠੀਕ ਨਹੀਂ। ਕਿਸੇ ਵੀ ਪ੍ਰਤੀ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਰਨਾ ਉਹ ਠੀਕ ਨਹੀਂ। ਉਹ ਤੋਂ ਬੇਹੱਦ ਦੁਖਦਾਈ ਗੱਲ ਇਹ ਆ ਕਿ ਜਿਹੜੀ ਬਾਹਰ ਦੀ ਲੇਬਰ ਦੀ ਜਿਹੜੀ ਬੀਬੀ ਆ, ਜਿਹੜੀ ਪ੍ਰਵਾਸੀ ਲੜਕੀ ਆ, ਉਹਨੇ ਜਿਹੜਾ ਸ਼ਬਦਾਂ ਦਾ ਇਸਤੇਮਾਲ ਕੀਤਾ ਕਿ ਜਿਹੜੇ ਪਟਨਾ ਸਾਹਿਬ ਦੇ ਬਾਰੇ ਸਿੱਖਾਂ ਵੀਰਾਂ ਨੂੰ ਗੱਲ ਕਹੀ ਹੈ, ਉਹ ਵੀ ਬੇਹੱਦ ਹੀ ਨਿੰਦਣਯੋਗ ਹੈ, ਜਿਹੜੀ ਬਿਲਕੁਲ ਬਰਦਾਸ਼ਤ ਕਰਨ ਯੋਗ ਨਹੀਂ ਹੈ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਦੋਨੋਂ ਭੈਣਾਂ ਦੇ ਉੱਪਰ, ਜਿਹੜੀਆਂ ਦੋਨੋਂ ਬੀਬੀਆਂ ਨੇ, ਇਹਨਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ, ਤਾਂ ਕਿ ਲੋਕਾਂ ਨੂੰ ਇਸ ਗੱਲ ਦਾ ਸਮਝ ਲੱਗੇ ਕਿ ਕਿਸੇ ਵੀ ਧਰਮ, ਕਿਸੇ ਵੀ ਵਿਅਕਤੀ ਵਿਸ਼ੇਸ਼ ਜਾਂ ਸੋਸ਼ਲ ਮੀਡੀਆ ਦੇ ਉੱਪਰ ਝੱਟ ਹੀਰੋ ਬਣਨ ਦੇ ਲਈ ਇਹੋ ਜਿਹਾ ਕੰਮ ਕਰਨਾ ਬੇਹੱਦ ਹੀ ਗਲਤ ਹੈ ਤੇ ਇਹੋ ਜਿਹੇ ਲੋਕਾਂ ਦੇ ਉੱਪਰ ਮੁਕੱਦਮਾ ਦਰਜ ਹੋਣਾ ਚਾਹੀਦਾ। ਤੇ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਪੰਜਾਬ ਜੀ ਨੂੰ ਬੇਨਤੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਨੂੰ ਵੀ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ, ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਵਿਅਕਤੀ ਇਹੋ ਜਿਹੀ ਹੋਸ਼ੀ ਹਰਕਤ ਨਾ ਕਰੇ। ਧੰਨਵਾਦ।